ਆਹ ਟੋਲ ਤੇ ਆ ਬਾਈ ਕਸ਼ਮੀਰੀ। ਪਹਿਲਾਂ ਤਾਂ ਇਹਨੇ ਮਦਦ ਕੀਤੀ, ਫਿਰ ਇਹਨੇ ਸਾਥੀਆਂ ਨੂੰ ਫੋਨ ਕੀਤਾ। ਇਹ ਸਾਰਾ ਬੁਲਟ ਤੇ ਘੁੰਮ ਫਿਰ ਕੇ ਆਉਂਦੇ ਆ। ਅੱਜ ਪਹਿਲਗਾਮ ਗਏ ਸੀਗੇ ਤੇ ਸਾਡੀ ਹੈਲਪ ਲਈ ਰੁਕੇ। ਜਿਵੇਂ ਪੰਜਾਬ ਦੇ ਵਿੱਚ ਮੋਹ ਮੁਹੱਬਤ ਹੈ, ਕਸ਼ਮੀਰੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ। ਤੇ ਆਪਾਂ ਇੰਟਰੋ ਕਰਾਂਗੇ। ਬਾਈ ਜੀ, ਅ, ਆਪਕਾ ਨਾਮ?
शोएब, शोएब।
शोएब, कहाँ से?
यही से, अवंतीपुरा से। चलो।
अवंतीपुरा से। अ, ਤੇ इधर भाई जी, आपका नाम?
सोहेब शफी।
अ, शैब सिफ्टी।
शफी।
अ, अ, आप यहीं से?
हाँ, लोकल ही है।
लोकल अवंतीपुरा से। आमिर फारूक आप अ, और आप?
आदिल, आदिल।
ਆਦਿਲ, ਆਪ ਵੀ ਯਹਾਂ ਅਵੰਤੀਪੁਰਾ। ਤਾਂ ਦੋਸਤੋ, ਦੇਖ ਸਕਦੇ ਹੋ, ਇਹ ਚਾਰੇ ਦੋਸਤ ਹੈ। ਇਹ ਬਾਈਕ ਤੇ ਘੁੰਮਣ ਫਿਰਨ ਜਾਂਦੇ ਆ, ਘੁਮੱਕੜ ਬੰਦੇ ਆ। ਜਦੋਂ ਵੀ ਟਾਈਮ ਮਿਲਦਾ, ਇਹ ਆਸੇ-ਪਾਸੇ kashmir ਦੀਆਂ ਥਾਵਾਂ ਹੈ, ਉਹ ਘੁੰਮਣ ਜਾਂਦੇ ਆ ਤੇ ਔਰ ਹੈਲਪਫੁਲ ਬੰਦੇ ਆ। ਇਹਨਾਂ ਨੇ ਦੇਖੀ ਗੱਡੀ ਤੇ ਸਾਡੇ ਕੋਲੇ ਰੁਕੇ।